ਚੱਲ ਰਹੇ ਵਿਆਹ 'ਚ ਮੁੰਡੇ ਦੇ ਯਾਰਾਂ ਨੇ ਕਰਤਾ ਅਜਿਹਾ ਕੰਮ ਕਿ ਵਿਆਹ 'ਚ ਆਏ ਸਾਰੇ ਹੀ ਲੋਕ ਦੇਖ ਕੇ ਹੋ ਗਏ ਹੈਰਾਨ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਯਾਰ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਹਾਲ ਹੀ ਵਿੱਚ ਆਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਵਿਆਹਾਂ 'ਚ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲਿਆ ਹੋਇਆ ਹੈ ਨੋਟ ਸੁੱਟਣ ਦਾ। ਖਾਸ ਕਰਕੇ ਉਹ ਵਿਆਹਾਂ 'ਚ ਨੋਟ ਬਹੁਤ ਹੀ ਜ਼ਿਆਦਾ ਸੁੱਟੇ ਜਾਂਦੇ ਨੇ ਜਿਹੜੇ ਵਿਆਹ NRIਆਂ ਦੇ ਹੁੰਦੇ ਆ। ਤੁਸੀਂ ਦੇਖਿਆ ਹੀ ਹੋਵੇਗਾ ਕਿ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਵਿੱਚ ਮੁੰਡੇ ਦੇ ਯਾਰ ਦੋਸਤ ਤੇ ਰਿਸ਼ਤੇਦਾਰ ਆਣ ਕੇ ਡਾਲਰ ਸੁੱਟਦੇ ਨੇ। ਸੋ ਇਸ ਵਿਆਹ ਵਿੱਚ ਵੀ ਕੁਝ ਅਜਿਹਾ ਹੋਇਆ। ਮੁੰਡਾ ਤੇ ਕੁੜੀ ਬੈਠੇ ਹੋਏ ਸੀ ਆਰਾਮ ਨਾਲ, ਪਿੱਛੇ ਉਹਨਾਂ ਦੇ ਆ ਗਏ ਯਾਰ। ਫਿਰ ਸਾਰੇ ਹੀ ਯਾਰਾਂ ਨੇ ਹੌਲੀ ਹੌਲੀ ਕਰਕੇ ਕੱਢੇ ਡਾਲਰ ਤੇ ਬਸ ਡਾਲਰ ਹੀ ਡਾਲਰ ਕਰ ਦਿੱਤੇ। ਫਿਰ ਸਟੇਜ ਤੇ ਲਾੜਾ ਤੇ ਲਾੜੀ ਸਾਹਮਣੇ ਬੈਠੇ ਲੱਭਦੇ ਵੀ ਨਹੀਂ ਸੀ ਪਏ, ਕਿਉਂਕਿ ਇੰਨੇ ਹੀ ਡਾਲਰ ਸੁੱਟ ਦਿੱਤੇ। ਆ ਚੱਲ ਰਹੀ ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੇ ਪੈਰਾਂ 'ਚ ਵੀ ਕਿੰਨੇ ਡਾਲਰ ਪਏ ਹੋਏ ਨੇ ਤੇ ਕਿਵੇਂ ਵੀਰ ਹੋਰ ਵੀ ਡਾਲਰ ਸੁੱਟਦੇ ਪਏ ਨੇ। ਸੋ ਬਹੁਤ ਸਾਰੇ ਲੋਕ ਤਾਂ ਚੰਗੇ ਕਮੈਂਟ ਕਰ ਰਹੇ ਨੇ ਤੇ ਬਹੁਤ ਸਾਰੇ ਲੋਕ ਇਸ ਨੂੰ ਗਲਤ ਵੀ ਕਹਿ ਰਹੇ ਨੇ। ਲੋਕ ਕਹਿ ਰਹੇ ਨੇ ਕਿ ਆਹ ਫੁਕਰੀ ਆ, ਅਜਿਹੀਆਂ ਫੁਕਰੀਆਂ ਨਹੀਂ ਮਾਰਨੀਆਂ ਚਾਹੀਦੀਆਂ, ਪੰਜਾਬ ਤਾਂ ਅੱਗੇ ਕਰਜ਼ੇ 'ਚ ਡੁੱਬ ਰਿਹਾ ਏ, ਜੇ ਤੁਹਾਡੇ ਕੋਲੋਂ ਇੰਨੇ ਹੀ ਜ਼ਿਆਦਾ ਡਾਲਰ ਆ ਤੇ ਗਰੀਬਾਂ ਦੀ ਹੈਲਪ ਕਰੋ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਜੋ ਆ ਵੀਰ ਕਰ ਰਹੇ ਆ, ਕੀ ਇਹ ਸਹੀ ਕਰ ਰਹੇ ਆ ਜਾਂ ਫਿਰ ਨਹੀਂ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।